ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ R B I ਯਾਨੀ ਕਿ ਰਿਜ਼ਰਵ Bank Of India ਨੇ ਬੈਂਕ ਦੇ ਲਈ ਇੱਕ ਨਵੇਂ ਨਿਯਮ ਸਰਕੂਲਰ ਜਾਰੀ ਕੀਤਾ ਹੈ ਔਰ ਇਹ ਨਵਾਂ ਨਿਯਮ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਣ ਵਾਲਾ ਹੈ ਔਰ ਆਮ ਲੋਕਾਂ ਨੂੰ ਸਰਕਾਰ ਦੇ ਵੱਲੋਂ ਵੱਡੀ ਸਹੂਲਤ ਜਿਹੜੀ ਹੈ ਇਹਨਾਂ ਨਿਯਮਾਂ ਦੇ ਨਾਲ ਜਿਹੜੀ ਹੈ ਮਿਲਣ ਜਾ ਰਹੀ ਹੈ। ਸੋ ਆਓ ਇਸ ਬਾਰੇ ਵਧੇਰੇ ਜਾਣਕਾਰੀ ਲਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਦੋਸਤੋ, ਦੱਸ ਦਈਏ ਕਿ R B I ਨੇ ਨਵੇਂ ਨਿਯਮਾਂ ਦਾ ਐਲਾਨ ਕਰ ਦਿੱਤਾ ਹੈ ਔਰ ਇਸ ਨੂੰ ਲੈ ਕੇ ਸਰਕੂਲਰ ਵੀ ਜਾਰੀ ਕਰ ਦਿੱਤਾ ਹੈ ਔਰ ਇਹ ਨਵਾਂ ਨਿਯਮ ਹੈ ਜਿਹੜਾ ਹੈ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਣ ਜਾ ਰਿਹਾ ਹੈ। ਹੋਰ ਦੱਸ ਦਈਏ ਦੋਸਤੋ, ਜਿਸ ਤਰ੍ਹਾਂ ਕਿ ਬਹੁਤ ਸਾਰੇ ਬੈਂਕਾਂ ਦੇ ਖਪਤਕਾਰ ਹੋਣਗੇ, ਤੁਹਾਡੇ ਵੀ ਜਿਹੜੇ ਨੇ ਉਹ ਸੇਵਿੰਗ ਅਕਾਊਂਟਸ ਹੋਣਗੇ ਔਰ ਕਈ ਬੈਂਕ ਜਿਹੜੇ ਮਿਨੀਮਮ ਚਾਰਜ ਦੇ ਰੂਪ ਦੇ ਵਿੱਚ ਤੁਹਾਡੇ ਤੋਂ ਵੱਡੀ ਰਕਮ ਜਿਹੜੀ ਹੈ ਵਸੂਲਦੇ ਹੋਣਗੇ। ਦੋਸਤੋ, R B I ਨੇ ਇਸ ਨੂੰ ਲੈ ਕੇ ਜਿਹੜਾ ਨਵਾਂ ਨਿਯਮ ਬਣਾ ਦਿੱਤਾ ਹੈ, ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਜਿਹੜਾ ਹੈ ਲਾਗੂ ਹੋਣ ਜਾ ਰਿਹਾ ਹੈ। R B I ਦਾ ਕਹਿਣਾ, ਜੇਕਰ ਕੋਈ ਵੀ ਸੇਵਿੰਗ ਅਕਾਊਂਟ ਦੋ ਸਾਲ ਦੇ ਉੱਪਰ ਤੋਂ ਉਸ ਦੀ ਜਿਹੜੀ ਵਰਤੋਂ ਨਹੀਂ ਹੋ ਰਹੀ, ਸੋ ਬੈਂਕ ਉਹਨਾਂ ਖਾਤਿਆਂ ਦੇ ਲਈ ਮਿਨੀਮਮ ਚਾਰਜ ਜਿਹੜਾ ਵਸੂਲ ਨਹੀਂ ਕਰ ਸਕੇਗਾ। ਯਾਨੀ ਕਿ ਜੇਕਰ ਤੁਹਾਡੇ ਤੋਂ ਤੁਹਾਡੇ ਤੋਂ ਮਿਨੀਮਮ ਚਾਰਜ ਵਸੂਲ ਕਰ ਰਹੇ ਹੋ ਰਹੇ ਨੇ ਦੋ ਸਾਲ ਤੋਂ ਤੁਸੀਂ ਖਾਤੇ ਦੀ ਵਰਤੋਂ ਨਹੀਂ ਕੀਤੀ, ਤਾਂ R B I ਦੇ ਨਵੇਂ ਨਿਯਮਾਂ ਤੋਂ ਬਾਅਦ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਬੈਂਕ ਤੁਹਾਡੇ ਨਾਲ ਇਸ ਤਰ੍ਹਾਂ ਨਹੀਂ ਕਰੇ ਪਾਏਗਾ। ਇਸ ਦੇ ਨਾਲ ਹੀ R B I ਨੇ ਇਹ ਵੀ ਕਿਹਾ ਹੈ ਕਿ ਕੁਝ ਖਾਤੇ ਜਿਹੜੇ ਨੇ ਅਸੀਂ ਡਾਇਰੈਕਟ ਬੈਨੀਫੀਸ਼ੀਅਰੀ ਜਾਂ ਸਕਾਲਰਸ਼ਿਪ ਦੇ ਲਈ ਯੂਜ਼ ਕਰਦੇ ਹਾਂ, ਉਹਨਾਂ ਖਾਤਿਆਂ ਨੂੰ ਵੀ ਜਿਹੜਾ ਹੈ ਇਸ ਤਰ੍ਹਾਂ ਦੀ ਕੰਡੀਸ਼ਨ ਬੈਂਕ ਨਹੀਂ ਲਗਾ ਸਕੇਗਾ, ਯਾਨੀ ਕਿ ਉਹਨਾਂ ਖਾਤਿਆਂ ਲਈ ਵੀ ਮਿਨੀਮਮ ਬੈਲੈਂਸ ਰੱਖਣਾ ਜ਼ਰੂਰੀ ਨਹੀਂ ਹੋਵੇਗਾ। ਸੋ ਇਹ ਖਾਸ ਜਿਹੜਾ ਹੈ ਪਿਛਲੇ ਕਈ ਸਾਲਾਂ ਤੋਂ ਦੇਖਿਆ ਜਾਵੇ ਤਾਂ ਬਹੁਤ ਸਾਰੇ ਪ੍ਰਾਈਵੇਟ ਅਤੇ ਸਰਕਾਰੀ ਬੈਂਕ ਜਿਹੜੇ ਨੇ ਮਿਨੀਮਮ ਬੈਲੈਂਸ ਰੱਖਣ ਦੇ ਲਈ ਮਜਬੂਰ ਕਰਦੇ ਨੇ। ਇਸ ਨੂੰ ਲੈ ਕੇ ਜਿਹੜਾ ਹੈ ਜੁਰਮਾਨਾ ਵੀ ਲਗਾਉਂਦੇ ਸਨ ਤੇ ਤੁਹਾਡੇ ਚਾਰਜਸ ਵੀ ਜਿਹੜੇ ਨੇ ਦੇਣੇ ਪੈਂਦੇ ਨੇ ਤੁਹਾਨੂੰ। ਪਰ ਇਹਨਾਂ ਨਿਯਮਾਂ ਤੋਂ ਬਾਅਦ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਬਾਅਦ ਆਮ ਲੋਕਾਂ ਨੂੰ ਰਾਹਤ ਜਿਹੜੀ ਮਿਲੇਗੀ, ਕਿਉਂਕਿ ਜੇਕਰ ਦੋ ਸਾਲ ਤੋਂ ਤੁਸੀਂ ਉਸ ਖਾਤੇ ਦੀ ਵਰਤੋਂ ਨਹੀਂ ਕੀਤੀ ਤਾਂ ਬੈਂਕ ਮਿਨੀਮਮ ਚਾਰਜ ਦੇ ਰੂਪ ਵਿੱਚ ਤੁਹਾਡੇ ਤੋਂ ਕੋਈ ਚਾਰਜ ਨਹੀਂ ਲੈ ਸਕੇਗਾ। ਸੋ ਆਸ ਕਰਦੇ ਹਾਂ ਦੋਸਤੋ, ਅੱਜ ਦੀ ਵੀਡੀਓ ਅਪਡੇਟ ਤੁਹਾਨੂੰ ਵਧੀਆ ਲੱਗੀ। ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਲੈਣਾ, ਸ਼ੇਅਰ ਜ਼ਰੂਰ ਕਰ ਲੈਣਾ। ਸਾਡੇ ਚੈਨਲ ਤੇ ਆ ਰਹੀਆਂ ਵੀਡੀਓ ਵਧੀਆ ਲੱਗ ਰਹੀਆਂ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ, ਜੋ ਕਿ ਆਉਣ ਵਾਲੀ ਹਰੇਕ ਨੋਟੀਫਿਕੇਸ਼ਨ ਤੁਹਾਡੇ ਤੋਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।